ਹੁਣ ਇੱਕੋ ਪਿੰਡ ਵਿੱਚ ਵਿਆਹ ਕਰਾਉਣ ਵਾਲਿਆਂ ਦੀ ਖੈਰ ਨਹੀਂ। ਜੇਕਰ ਇੱਕੋ ਪਿੰਡ ਦੇ ਮੁੰਡਾ ਕੁੜੀ ਕਰਾਉਣਗੇ ਵਿਆਹ ਤੇ ਉਸ ਜੋੜੇ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ ਪਿੰਡ ਦੇ ਵਿੱਚ, ਤੇ ਨਾਲ ਹੀ ਨਾਲ ਮੁੰਡੇ ਤੇ ਕੁੜੀ ਦੇ ਪਰਿਵਾਰ ਨੂੰ ਵੀ ਕੱਢ ਦਿੱਤਾ ਜਾਵੇਗਾ ਪਿੰਡ ਤੋਂ ਬਾਹਰ। ਸਮਾਜਿਕ ਬਾਈਕਾਟ ਕੀਤਾ ਜਾਵੇਗਾ ਉਸ ਜੋੜੇ ਦਾ। ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦੀ ਪੰਚਾਇਤ ਵੱਲੋਂ ਅੱਜ ਮਤਾ ਪਾਸ ਕੀਤਾ ਗਿਆ। ਪਿੰਡ ਵਿੱਚ ਵਿਆਹ ਕਰਾਉਣ ਵਾਲਿਆਂ ਦਾ ਕੀਤਾ ਜਾਵੇਗਾ ਸਮਾਜਿਕ ਬਾਈਕਾਟ। ਪਿੰਡ ਦੀ ਪੰਚਾਇਤ ਵੱਲੋਂ ਸਰਬਸੰਮਤੀ ਦੇ ਨਾਲ ਇਹ ਫੈਸਲਾ ਲਿੱਤਾ ਗਿਆ ਕਿ ਜੇਕਰ ਪਿੰਡ ਵਿੱਚ ਲੜਕੀ ਆਪਣੇ ਹੀ ਪਿੰਡ ਦੇ ਲੜਕੇ ਦੇ ਨਾਲ ਵਿਆਹ ਕਰਾਉਂਦੀ ਹੈ ਤਾਂ ਪੂਰਾ ਪਿੰਡ ਉਸ ਦਾ ਸਮਾਜਿਕ ਬਾਈਕਾਟ ਕਰੇਗਾ ਅਤੇ ਉਹਨਾਂ ਨੂੰ ਪਿੰਡ ਚੋਂ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ। ਇਹ ਮਤਾ ਸਾਰੇ ਪਿੰਡ ਦੀ ਪੰਚਾਇਤ ਵੱਲੋਂ ਪੜ੍ਹ ਕੇ ਸਭ ਨੂੰ ਸੁਣਾਇਆ ਵੀ ਗਿਆ। ਇਸ ਸੰਬੰਧੀ ਗੱਲਬਾਤ ਕਰਦੇ ਪਿੰਡ ਦੇ ਸਰਪੰਚ ਅਤੇ ਹੋਰਨਾਂ ਮੋਹਤਬਾਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਇਹ ਫੈਸਲਾ ਇਸ ਕਰਕੇ ਲਿਆ ਗਿਆ ਹੈ ਕਿਉਂਕਿ ਬੀਤੇ ਦਿਨੀ ਪਿੰਡ ਵਿੱਚ ਬਹੁਤ ਸਾਰੇ ਅਜਿਹੇ ਮਾਮਲੇ ਦੇਖਣ ਨੂੰ ਮਿਲੇ ਹਨ ਜਿਸ ਵਿੱਚ ਪਿੰਡ ਦੇ ਹੀ ਬੱਚਿਆਂ ਵੱਲੋਂ ਵਿਆਹ ਕਰਵਾਏ ਗਏ ਨੇ, ਜੋ ਕਿ ਸਮਾਜ ਨੂੰ ਗਲਤ ਸੇਧ ਦਿੰਦਾ ਹੈ। ਇੱਕੋ ਪਿੰਡ ਦੇ ਵਿੱਚ ਪੇਕੇ ਵੀ ਹੁੰਦੇ ਨੇ ਕੁੜੀਆਂ ਦੇ ਤੇ ਸਹੁਰੇ ਵੀ, ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਪਿੰਡ ਵਿੱਚ ਅਜਿਹੀਆਂ ਹਰਕਤਾਂ ਹੋਣ। ਇਸ ਕਰਕੇ ਉਹਨਾਂ ਵੱਲੋਂ ਇਹ ਮਤਾ ਪਾਸ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨੂੰ ਬੇਨਤੀ ਹੈ, ਜੋ ਕਿ ਆਪ ਸਭ ਨੂੰ ਪਤਾ, ਪਿੰਡ ਧਾਰੀਵਾਲ ਕਲੇਰ ਦੀ ਪੰਚਾਇਤ ਨੇ ਜੋ ਮਤਾ ਪਾਇਆ ਹੈ, ਜੋ ਕੁਝ ਸਮੇਂ ਤੋਂ ਪਹਿਲਾਂ ਪਿੰਡ ਦੇ ਹੀ ਧੀਆਂ ਮੁੰਡੇ ਵਿਆਹ ਕਰਵਾ ਰਹੇ ਹਨ। ਸਮਾਂ ਪਾ ਹੈ ਕਿ ਅੱਜ ਸਮੂਹ ਪਿੰਡ ਧਾਰੀਵਾਲ ਕਲੇਰ ਦੀਆਂ ਸੰਗਤਾਂ ਤੇ ਮੋਹਤਬਾਰਾਂ ਅਤੇ ਪੰਚਾਇਤ ਦੇ ਪਿੰਡ ਵਿੱਚ ਹੀ ਹੋ ਰਹੇ ਵਿਆਹ ਦੇ ਖਿਲਾਫ ਸਖਤੀ ਵਰਤਣ ਦਾ ਫੈਸਲਾ ਕੀਤਾ ਹੈ। ਪਿੰਡ ਦੇ ਵਿੱਚ ਹੋ ਰਹੇ ਵਿਆਹਾਂ ਕਰਕੇ ਜਿੱਥੇ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ, ਉੱਥੇ ਦੋਹਾਂ ਧਿਰਾਂ ਦੇ ਵਿਚਕਾਰ ਦੁਸ਼ਮਣੀ ਪੈ ਰਹੀ ਹੈ। ਜੋ ਵੀ ਲੜਕਾ ਜਾਂ ਲੜਕੀ ਪਿੰਡ ਵਿੱਚ ਵਿਆਹ ਕਰਨਗੇ, ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਜੇਕਰ ਕਿਸੇ ਲੜ ਵਿੱਚ ਲੜਕੇ ਜਾਂ ਲੜਕੀ ਦਾ ਮਾਪਿਆਂ ਦੀ ਸਹਿਮਤੀ ਦਾ ਜ਼ਿਕਰ ਆਉਂਦਾ ਹੈ, ਤਾਂ ਉਕਤ ਲੜਕੇ ਦੇ ਲੜਕੀ ਦੇ ਮਾਪਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ ਅਤੇ ਕੋਈ ਵੀ ਪੰਚਾਇਤ ਮੈਂਬਰ ਜਾਂ ਪ- ਸਰਪੰਚ ਇਹਨਾਂ ਨੂੰ ਨਾ ਕਿ ਸਾਈਨ ਕਰਕੇ ਦੇਵੇਗਾ ਤੇ ਨਾ ਹੀ ਇਹਨਾਂ ਦੀ ਕੋਈ ਗਵਾਹੀ ਦੇਵੇਗਾ। ਪੂਰਾ ਪਿੰਡ ਦੋਸ਼ੀ ਪਰਿਵਾਰਾਂ ਦਾ ਸਮਾਜਿਕ ਬਾਈਕਾਟ ਕਰੇਗਾ। ਕੋਈ ਵੀ ਉਕਤ ਪਰਿਵਾਰਾਂ ਦੀ ਕੋਈ ਵੀ ਗਮੀ ਵਿੱਚ ਸਾਥ ਨਹੀਂ ਦੇਵੇਗਾ। ਉਹਨਾਂ ਪਰਿਵਾਰਾਂ ਨਾਲ ਕੋਈ ਵੀ ਪਿੰਡ ਦੇ ਵਿੱਚ ਬੰਦਾ ਮੇਲ ਮੈਲ ਨਹੀਂ ਰੱਖੇਗਾ। ਜੇਕਰ ਕੋਈ ਵੀ ਪਿੰਡ ਦਾ ਮੋਹਤਬਰ ਬੰਦਾ ਉਹਦੇ ਨਾਲ ਮੇਲਮਾਰ ਰੱਖਦਾ ਹੈ, ਤਾਂ ਪਿੰਡ ਵਿੱਚ ਵਿਆਹ ਕਰਨ ਵਾਲੇ ਵਿਅਕਤੀ ਉਹਦੇ ਸਖਤ ਕਾਰਵਾਈ ਜ਼ਰੂਰ ਹੋਵੇਗੀ ਅਤੇ ਜਿਨ੍ਹਾਂ ਨੇ ਵਿਆਹ ਕਰਵਾਏ ਹਨ ਪਹਿਲਾਂ, ਉਹ ਨਹੀਂ ਰਹਿਣ ਦਿੱਤੇ ਜਾਣਗੇ ਪਿੰਡ ਦੇ ਵਿੱਚ। ਤੇ ਉਸ ਤੋਂ ਬਾਅਦ ਜੇ ਕੋਈ ਵਿਆਹ ਕਰਵਾਉਂਦਾ ਹੈ ਤੇ ਉਹਦੇ ਮਾਤਾ ਪਿਤਾ ਨੂੰ, ਪਰਿਵਾਰ ਦਾ ਵੀ ਬਾਈਕਾਟ ਪਿੰਡ ਵਿੱਚੋਂ ਕੱਢਿਆ ਜਾਵੇਗਾ ਜੀ। ਇਹ ਸਮੂਹ ਪਰਵ- ਪੰਚਾਇਤ ਵੱਲੋਂ, ਨਗਰ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਵੇ ਕੀ ਅੱਜ ਮਤਾ ਪਾਸ ਹੋਇਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਲਾਲ ਸਿੰਘ, ਪਿੰਡ ਧਾਰੀਵਾਲ ਕਲੇਰ, ਮਹਾਂਪੁਰਖਾਂ ਘਰ ਦਾ ਸੇਵਕ ਹਾਂ। ਸਾਧ ਸੰਗਤ ਜੀ, ਸਾਰਿਆਂ ਨੂੰ ਬੇਨਤੀ, ਆਪ ਸਭ ਨੂੰ ਪਤਾ ਸਰ, ਬੇਨਤੀ ਹੈ ਕਿ ਸਾਡੇ ਨਗਰ ਦੇ ਵਿੱਚ ਸਾਡੇ ਹੀ ਪਿੰਡ ਦੀਆਂ ਧੀਆਂ ਪਿੰਡ ਦੇ ਮੁੰਡਿਆਂ ਨਾਲ ਵਿਆਹ ਕਰਵਾ ਰਹੀਆਂ ਹਨ, ਜੋ ਕਿ ਬੜੀ ਸ਼ਰਮਨਾਕ ਜਿਹੜੀ ਗੱਲ ਹੈ। ਆਉਣ ਵਾਲਾ ਸਮਾਂ ਪਹਿਲਾਂ ਇੱਕ ਹੋਇਆ, ਦੋ ਹੋਇਆ, ਤਿੰਨ ਹੋਇਆ, ਇੱਦਾਂ ਕੰਮ ਵੱਧਦਾ ਜਾਂਦਾ। ਵੇਖੋ ਵੇਖੀ ਉਹ ਬੂਹੇ ਦੇ ਅੱਗੇ ਨਿਕਲੇ ਤੇ ਬੂਹੇ ਅੱਗੇ ਸਹੁਰੇ ਤੇ ਬੂਹੇ ਅੱਗੇ ਪੇਕੇ, ਇਹ ਕੰਮ ਸ਼ੋਭਾ ਨਹੀਂ ਦਿੰਦਾ। ਇਹ ਕਰਕੇ ਸਾਡੇ ਨਗਰ ਦਾ ਬਹੁਤ ਮੰਦਾ ਹਾਲ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮ ਅਗਾਂਹ ਕਰੇਗਾ, ਜਿਨ੍ਹਾਂ ਨੇ ਵਿਆਹ ਕਰਵਾਏਗਾ, ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਜਿਹੜਾ ਹੁਣ ਅਗਾਂਹ ਕਰਵਾਏਗਾ ਉਹਦਾ ਮਾਂ ਪਿਓ ਨਹੀਂ ਪਿੰਡ ਵਿੱਚ ਰਹੇਗਾ, ਜਿਨ੍ਹਾਂ ਨੇ ਹੁਣ ਵਿਆਹ ਕਰਾਏ ਹਨ। ਤੇ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਨੌਜਵਾਨਾਂ ਨੂੰ, ਧੀਆਂ ਭੈਣਾਂ ਨੂੰ, ਨਗਰ ਦੀਆਂ ਨੂੰ, ਜਿੰਨੀਆਂ ਵੀ ਆ ਪੰਜਾਬ ਦੀਆਂ, ਕਿ ਆਪਣੀ ਪਿਤਾ ਦੀ ਪੱਗ ਵੱਲ ਵੇਖਿਆ ਕਰੋ, ਆਪਣੇ ਪਿਓ ਦੀ ਪੱਗ ਵੱਲ ਵੇਖਿਆ ਕਰੋ, ਪਰਿਵਾਰ ਦੀ ਜਿਹੜੀ ਇੱਜ਼ਤ ਹੁੰਦੀ ਏ, ਕਿਉਂਕਿ ਧੀਆਂ ਜੰਮਣ ਤੋਂ ਕਿਉਂ ਲੋਕ ਡਰਦੇ ਹਨ? ਇਸੇ ਕਰਕੇ ਡਰਦੇ ਹਨ ਕਿ ਸਾਡੀ ਪੱਗ ਨੂੰ ਪੱਗ ਨੂੰ ਦਾਗ ਦਾਗ ਲਾਵੇਗੀ। ਇਹ ਕਰਕੇ ਮੈਂ ਤੇ ਭੈਣਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਹਾਂ ਕਿ ਆਪਣੇ ਜਿਹੜੇ ਪਰਿਵਾਰ ਦੀ ਇੱਜ਼ਤ ਵੱਲ ਵੇਖਿਆ ਕਰੋ, ਕਿ ਕਿਉਂਕਿ ਜਿਹੜੇ ਤੁਹਾਡੇ ਪਿਓ ਹਨ, ਤੁਹਾਡੇ ਮਾਪੇ ਹਨ, ਤੁਹਾਡੇ ਕਰਕੇ ਪੰਚਾਇਤ ਵਿੱਚ ਬਹਿੰਦੇ ਜੇ, ਤੁਹਾਡੇ ਕਰਕੇ ਸਿਰ ਉੱਚਾ ਕਰਕੇ ਤੁਰਦੇ ਜੇ। ਇਹ ਇੱਜ਼ਤ ਹੈ ਤੁਹਾਡੇ ਹੱਥ ਵਾ ਸਾਰੀਆਂ ਭੈਣਾਂ ਦੇ। ਇਹ ਸੋਚ ਸਮਝ ਕੇ ਕਦਮ ਚੁੱਕਿਆ ਕਰੋ। ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਸਾਥ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੈਂ ਸਰਪੰਚ ਧਾਰੀਵਾਲ ਕਲੇਰ ਤੋਂ, ਤੇ ਸਾਰੇ ਮਤਲਬ ਸਾਡੀ ਪੰਚਾਇਤ ਨਾਲ ਹੈ ਤੇ ਮਤਾ ਪਾਇਆ ਜੀ, ਜਿਹੜਾ ਪਿੰਡ ਵਿੱਚੋਂ ਲੜਕੀਆਂ ਦਾ ਅ, ਵਿਆਹ ਹੋ ਰਿਹਾ ਪਰਿਵਾਰ ਦੇ ਪਿੰਡਾਂ ਵਿੱਚ ਹੀ, ਉਹਦੇ ਬਰਖਲਾਫ ਪਾਇਆ ਅਸੀਂ ਕਿ ਜਿਹੜਾ ਬੱਚਾ ਇਹੋ ਜਿਹਾ ਕੰਮ ਕਰੂਗਾ ਪਿੰਡ ਵਿੱਚ ਨਹੀਂ ਰਹੂਗਾ ਤੇ ਪੰਚਾਇਤ ਉਹਦੀ ਬਿਲਕੁਲ ਮਦਦ ਨਹੀਂ ਕਰੂਗੀ, ਨਾ ਕੋਈ ਜ਼ਮਾਨਤ ਕਰਾਉਣ ਜਾਊਗਾ। ਜੇ ਉਹਦੇ ਮਾਪੇ ਵੀ ਉਹਦਾ ਸਾਥ ਦੇਣਗੇ ਤੇ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ। ਅਸੀਂ ਉਹਨਾਂ ਦਾ ਕੋਈ ਸਪੋਰਟ ਨਹੀਂ ਕਰਾਂਗੇ।
ਸਮਾਜਿਕ ਬਾਈਕਾਟ ਕੀਤਾ ਜਾਊਗਾ।
ਹਾਂ, ਸਮਾਜਿਕ ਬਾਈਕਾਟ ਕਰਦਾ ਕਰਾਂਗੇ ਉਹਦਾ।
ਹੋਰ ਕੋਈ ਘਟਨਾ ਵਾਪਰੀ ਚਾਹੀਏ ਤੇ ਪਿੰਡ ਵਿੱਚ ਤਾਂ ਹੀ ਕੋਈ ਇਹੋ ਜਿਹਾ ਐਕਸ਼ਨ ਲਿਆ ਗਿਆ।
ਹਾਂ ਹਾਂ, ਇਹ ਪਿੰਡ ਵਿੱਚ ਕਾਫੀ ਘਟਨਾ ਵਾਪਰ ਚੁੱਕੀਆਂ ਤੇ ਇਸ ਕਰਕੇ ਹੀ ਇਹ ਮਤਾ ਪਾਇਆ ਹੈ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ ਤੇ ਨੌਜਵਾਨਾਂ ਨੂੰ ਖਾਸ?
ਹਾਂ ਹਾਂ, ਅਸੀਂ ਅਪੀਲ ਕਰਾਂਗੇ ਵੀ ਬੱਚੇ ਇਸ ਕੰਮ ਤੋਂ ਹਟ ਕੇ, ਨਸ਼ਿਆਂ ਤੋਂ ਹਟ ਕੇ ਤੇ ਸਹੀ ਰਸਤੇ ਤੇ ਆਉਣ, ਤੇ ਸਾਰੇ ਪਰਿਵਾਰ ਦੀ ਬਦਨਾਮੀ ਇਸ ਚੀਜ਼ ਵਿੱਚ, ਜਦੋਂ ਇਹ ਕੰਮ ਪਿੰਡ ਵਿੱਚ ਹੁੰਦਾ ਸਾਰੇ ਪਿੰਡ ਦੀ ਬਦਨਾਮੀ ਹੈ। ਅਸੀਂ ਸਹੀ ਕੰਮ ਕਰੀਏ ਜਿਹੜੇ ਪਿੰਡ ਦੇ ਭਲੇ ਵਾਸਤੇ। ਹਾਂਜੀ।